ਲਓ ਵੀ ਮਿੱਤਰ ਪਿਆਰਿਓ, ਕੀ ਹਾਲ ਚਾਲ ਨੇ ਸੱਜਣੋ? ਸੀਜ਼ਨ ਦਾ ਜਿਹੜਾ ਜ਼ੋਰ ਸੀ ਲੰਘ ਚੁੱਕਿਆ ਤੇ ਦੁਬਾਰਾ ਖੇਤੀਬਾੜੀ ਦੇ ਸੰਦ ਜਿਹੜੇ ਬਹੁਤ ਸਾਰੇ ਵਿਕਣੇ ਆਉਂਦੇ ਹੁੰਦੇ ਆ, ਬਰਨਾਲਾ ਮੰਡੀ ਦੇ ਵਿੱਚ ਆਉਣ ਲੱਗੇ। ਤੇ ਅੱਜ ਸਾਡਾ ਭਰਾ ਸੱਜਣੋ ਇੱਕ ਬਾਈ ਨਾ ਜਿਵੇਂ ਕਹਿ ਦਈਏ ਮੰਡੀ ਦੇ ਵਿੱਚੋਂ ਚੱਲ ਕੇ ਆਇਆ। ਪਹਿਲਾਂ ਤਾਂ ਤੁਹਾਨੂੰ ਗੱਡੀ ਦੇ ਇਹਦੇ ਟਰਾਲੀ ਦੇ ਵਿੱਚੋਂ ਦਿਖਾ ਦਈਏ ਵੀ ਜਿਹੜੇ ਕਣਕ ਵਾਲੇ ਗੱਟੇ ਆ ਹਨਾ, ਝਾੜ ਵਾਲੇ ਗੱਟੇ ਆ, ਹਲੇ ਉਵੇਂ ਵਿੱਚ ਪਏ ਆ। ਤੇ ਬਾਈ ਕਹਿੰਦਾ ਵੀਰੇ ਆਪਾਂ ਟਰਾਲੀ ਕਰਨੀ ਆ ਸੇਲ ਤੇ, ਹੁਣ ਛੇ ਮਹੀਨੇ ਖੜੀ ਰਹੂ ਘਰੇ। ਤੇ ਤੁਹਾਨੂੰ ਦੱਸਦੇ ਆ ਵੀ ਕੀ ਸਾਈਜ਼ ਦੇ ਵਿੱਚ ਆ, ਕਿੰਨਾ ਰੇਟ ਆ, ਕਿੱਦਾਂ ਦੇ ਟਾਇਰ ਨੇ, ਕੀ ਗੱਲਬਾਤ ਹੈ। ਤੇ ਸਾਡੇ ਨਾਲ ਸਾਡਾ ਭਰਾ। ਵੀਰੇ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
ਸਤਿ ਸ੍ਰੀ ਅਕਾਲ ਵੀਰ ਜੀ। ਠੀਕ ਠਾਕ ਜੀ।
ਤੇ ਇਹਦਾ ਸਾਈਜ਼ ਕਿੰਨਾ ਟਰਾਲੀ ਦਾ?
ਗਿਆਰਾਂ ਸਾਢੇ ਛੇ ਆ ਜੀ।
ਗਿਆਰਾਂ ਫੁੱਟ ਲੰਮੀ ਆ ਤੇ ਸਾਢੇ ਛੇ ਫੁੱਟ ਹੈਗੀ ਆ ਚੌੜੀ।
ਚੌੜੀ, ਹਾਂਜੀ।
ਓਕੇ, ਤੇ ਕਿੰਨੇ ਇੰਚੀ ਗਾਡਰਾਂ ਦੇ ਵਿੱਚ ਆ ਇਹ?
ਅੱਠ ਇੰਚੀ ਗਾਡਰਾਂ ਦੇ ਵਿੱਚ ਆ ਜੀ, ਉੱਪਰ ਗਾਡਰਾਂ ਵਾਲੀ ਹੈ ਜੀ।
ਅੱਠ ਇੰਚੀ ਗਾਡਰਾਂ ਦੇ ਵਿੱਚ ਆ, ਸਿੱਧੀ ਹੁੱਕ ਦੇ ਵਿੱਚ ਆ ਨਾ?
ਹਾਂ, ਸਿੱਧੀ ਹੁੱਕ 'ਚ ਹੈ, ਉੱਪਰ ਗਾਡਰ ਨੇ ਜੀ।
ਓਕੇ, ਅੱਛਾ ਗਾਡਰ ਉੱਪਰ ਨੇ।
ਹਾਂ,
ਓਕੇ, ਤੇ ਪੰਪ ਜਿਹੜਾ ਤੇ ਕਿੰਨੇ ਇੰਚੀ ਲੱਗਿਆ ਹੋਇਆ?
ਪੰਜ ਇੰਚੀ ਆ ਜੀ।
ਪੰਜ ਇੰਚੀ ਪੰਪ ਆ। ਤੇ ਕਿੰਨੀ ਗਾਰੰਟੀ ਵਾਲਾ ਇਹ?
ਸਾਲ ਭਰ ਦੀ ਗਰੰਟੀ ਹੈ ਜੀ ਇਹਦੀ।
ਸਾਲ ਭਰ ਦੀ ਗਾਰੰਟੀ ਹੈ।
ਹਾਂਜੀ।
ਤੇ ਇਹਦੇ ਬੱਤੇ ਕਿੰਨੇ ਲੱਗੇ ਹੋਏ ਨੇ ਸਪੋਰਟਾਂ ਵਾਲੇ?
ਬੱਤੇ ਚੌਦਾਂ ਬੱਤੇ ਨੇ ਜੀ।
ਚੌਦਾਂ ਬੱਤੇ ਨੇ।
ਹਾਂਜੀ।
ਓਕੇ, ਤੇ ਜੇ ਇਹਦੇ weight ਦੀ ਗੱਲ ਕਰੀਏ ਕਿੰਨਾ weight ਹੋਊ ਟਰਾਲੀ ਦਾ?
ਸਤਾਰਾਂ ਕੁਇੰਟਲ ਹੋ ਜੀ ਇਹਦਾ।
ਸਤਾਰਾਂ ਕੁਇੰਟਲ।
ਦਸ ਨਟੀ ਹੱਬ ਆ ਜੀ ਟਾਟਾ ਦੀ।
ਦਸ ਨੱਟੀ ਟਾਟਾ ਦੀ ਹੱਬ ਹੈ।
ਹਾਂਜੀ।
ਓਕੇ, ਤੇ ਟਾਇਰ ਲਗਭਗ ਇਹਦੇ ਜਿਵੇਂ ਕਹਦੀ ਵੀ ਬਿਨਾਂ ਕੱਟ ਤੋਂ ਹੀ ਨੇ?
ਹਜ਼ਾਰ ਵੀਹ ਦੇ ਟਾਇਰ ਨੇ, ਮਾੜਾ ਮੋਟਾ ਕੱਟ ਹੋ ਸਕਦਾ ਜੀ।
ਹਾਂ, ਨਾਰਮਲ ਕੱਟ ਹੈ।
ਹਾਂ, ਫਸਲ।
ਇੱਕ ਹਜ਼ਾਰ ਵੀਹ ਨੰਬਰ ਟਾਇਰ ਹੈ।
ਹਾਂਜੀ।
ਓਕੇ, ਸਤਾਰਾਂ ਕੁਇੰਟਲਾਂ ਦੇ ਲਗਭਗ ਜਿਹੜਾ ਇਹਦਾ weight ਹੈ ਹਨਾ।
ਵੇਟ ਆ, ਹਾਂਜੀ।
ਠੀਕ ਹੈ, ਤੇ ਬੈੱਡ ਕਿੰਨਾ ਉੱਚਾ ਇਹਦਾ?
ਬੈੱਡ ਸਾਢੇ ਤਿੰਨ ਫੁੱਟ ਬੈੱਡ ਆ ਜੀ।
ਸਾਢੇ ਤਿੰਨ ਫੁੱਟ, ਤਿੰਨ ਫੁੱਟ ਤਿਆਰ ਹੈ।
ਤਿੰਨ ਫੁੱਟ ਤਿਆਰ ਆ ਜੀ।
ਓਕੇ, ਤੇ ਬਿਨਾਂ ਜਾਲੀ ਤੋਂ ਹੈ ਹਨਾ।
ਮਿਣ ਜਾਲੀ ਤੋਂ ਆ ਜੀ।
ਠੀਕ ਹੈ, ਤੇ ਜੇ ਹੋਰ ਗੱਲ ਕਰੀਏ ਇਹ ਕਿੰਨੀ ਇਹਦੀ ਚਾਦਰ ਚ, ਕਿਹੜੀ ਚਾਦਰ ਚ ਲੱਗਿਆ ਹੋਇਆ, ਕਿੰਨੀ ਗੇਜ ਵਾਲੀ ਚ ਇਹ?
ਟਾਟਾ ਦੀ ਚਾਦਰ ਆ ਜੀ, ਬਾਰਾਂ ਗੇਜ ਦੀ ਸਾਈਡ ਆ ਜੀ, ਚਾਰ ਐਮ ਐਮ ਫਰਸ਼ ਆ ਜੀ।
ਅੱਛਾ, ਚਾਰ ਐਮ ਐਮ ਦਾ ਫਰਸ਼ ਹੈ, ਬਾਰਾਂ ਗੇਜ ਦੀ ਚਾਦਰ ਦਾ।
ਹਾਂਜੀ।
ਓਕੇ, ਤੇ ਜੇ ਇਹਦੇ ਰੇਟ ਦੀ ਗੱਲ ਕਰੀਏ ਤਾਂ ਕੀ ਕੁਛ ਮੰਗਦੇ ਹੋ?
ਰੇਟ ਇੱਕ ਪੰਤਾਲੀ ਆ ਜੀ।
ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਇਆ ਰੇਟ ਆ।
ਹਾਂ, ਇੱਕ ਲੱਖ ਬੱਤੀ ਦੀ ਦੇ ਦਾਂਗੇ ਜੀ।
ਮੌਕੇ ਤੇ ਕਿੰਨੇ ਦੀ ਬਣ ਜੂ? ਇੱਕ ਲੱਖ ਤੇ ਬੱਤੀ ਹਜ਼ਾਰ ਰੁਪਇਆ।
ਹਾਂਜੀ।
ਠੀਕ ਹੈ, ਤੇ ਇੱਕ ਟਰਾਲੀ ਇੱਕ ਹੋਰ ਵੀ ਹੈ ਕੋਈ?
ਇੱਕ ਆ ਸੀ ਜੀ, ਦੋ ਟਰਾਲੀਆਂ ਨੇ।
ਇੱਕ ਇਧਰਲੇ ਪਾਸੇ ਆ ਖੜੀ ਹੈ, ਇਹਦਾ ਕਿੰਨਾ ਸਾਈਜ਼ ਆ?
ਹਾਂਜੀ। ਇਹ ਦਸ ਇੰਚੀ ਗਾਡਰਾਂ ਚ ਆ ਜੀ।
ਅੱਛਾ, ਇਹ ਦਸ ਇੰਚੀ ਗਾਡਰਾਂ 'ਚ ਹੈ।
ਹਾਂ, ਇਹ ਵਿੱਚ ਪੈਂਦੀ ਆ ਜੀ।
ਠੀਕ ਹੈ,
ਇੱਕ ਲੱਖ ਸੱਠ ਹਜ਼ਾਰ ਰੁਪਏ ਰੇਟ ਆ ਜੀ ਇਹਦਾ।
ਇੱਕ ਲੱਖ ਤੇ ਸੱਠ ਹਜ਼ਾਰ ਰੁਪਇਆ ਰੇਟ ਹੈ। ਟਾਇਰ ਇਹਦੇ ਵੀ ਬੇਦਾਗ ਨੇ?
ਮਾੜਾ ਮੋਟਾ ਘੱਟ ਇਹਨਾਂ 'ਚ ਵੀ ਹੈਗਾ ਜੀ, ਨੋਰਮਲ।
ਨਾਰਮਲ ਘੱਟ ਇਹਦੇ ਵਿੱਚ। ਪੰਪ ਇਹਦਾ ਕਿੰਨੇ ਇੰਚੀ ਹੈ?
ਪੰਜ ਇੰਚੀ ਪੰਪ ਆ ਜੀ, ਇੱਕ ਦੀ ਗਾਰੰਟੀ ਹੈ ਸਾਲ ਭਰ ਦੀ।
ਠੀਕ ਹੈ, ਜੈਕ ਦੀ ਗਾਰੰਟੀ ਹੈ। ਤੇ ਕਿੰਨੀਆਂ ਸਪੋਰਟਾਂ ਹੋਣਗੀਆਂ ਇਹਦੀਆਂ?
ਇਹਦੀਆਂ ਪੰਦਰਾਂ ਨੇ ਜੀ।
ਪੰਦਰਾਂ ਬੱਤੇ ਨੇ।
ਹਾਂਜੀ।
ਓਕੇ, ਤੇ ਇਹ ਕਿੰਨੇ ਉਹਦੇ ਇਹਦੀ ਕਿੰਨੇ ਨਟੀ ਹੱਬ ਹੈ?
ਇਹਦੀ ਵੀ ਦਸ ਨਟੀ ਹੱਬ ਆ ਜੀ ਟਾਟਾ ਦੀ।
ਦਸ ਨਟੀ ਹੱਬ ਹੈ।
ਹਾਂਜੀ।
ਠੀਕ ਹੈ, ਇੱਕ ਹਜ਼ਾਰ ਵੀਹ ਨੰਬਰ ਟਾਇਰ ਨੇ ਹਨਾ।
ਹਾਂ,
ਇਹ ਇਹਦਾ ਕਿੰਨਾ ਕੁ weight ਹੋਊ ਜੇ ਇਹਦੀ ਗੱਲ ਕਰੀਏ?
ਇਹਦਾ ਸਾਢੇ ਅਠਾਰਾਂ ਕੁਇੰਟਲ, ਉੱਨੀ ਕੁਇੰਟਲ ਬਸ ਇੰਨਾ ਕੁ।
ਇਹਦਾ ਸਾਢੇ ਅਠਾਰਾਂ ਉੱਨੀ ਕੁਇੰਟਲ weight ਹੈ।
ਹਾਂਜੀ।
ਤੇ ਬੈੱਡ ਇਹਦਾ ਕਿੰਨਾ ਉੱਚਾ ਹੋਊ?
ਬੈੱਡ ਸਾਢੇ ਤਿੰਨ ਫੁੱਟ ਜੀ।
ਸਾਢੇ ਤਿੰਨ ਫੁੱਟ ਉੱਚਾ ਇਹਦਾ ਬੈੱਡ ਹੈ।
ਹਾਂਜੀ।
ਓਕੇ, ਤੇ ਇਹਦਾ ਹਾਂ, ਤੇ ਵਿੱਚੋਂ ਵੀ ਕੰਡੀਸ਼ਨ ਆਪਾਂ ਦੇਖ ਲੈਂਦੇ ਆ।
ਵਿੱਚੋਂ ਦਿਖਾ ਦਿਓ ਜੀ।
ਤੇ ਹਾਂ, ਤੇ ਇਹਦੀ ਚਾਦਰ ਕਿੰਨੇ ਗੇਜ ਦੀ ਲੱਗੀ ਹੋਈ ਹੈ?
ਫਰਸ਼ ਫੁਰਸ਼ ਪੂਰਾ ਸਾਫ ਆ ਜੀ। ਬਾਰਾਂ ਗੇਜ ਦੀ ਸਾਈਡ ਆ ਜੀ, ਚਾਰ ਐਮ ਐਮ ਦਾ ਫਰਸ਼ ਆ ਜੀ।
ਚਾਰ ਐਮ ਐਮ ਦਾ ਫਰਸ਼ ਆ, ਬਾਰਾਂ ਗੇਜ ਸਾਈਡਾਂ ਤੇ ਲੱਗੀ ਹੋਈ ਹੈ।
ਹਾਂਜੀ।
ਠੀਕ ਹੈ, ਤੇ ਜੇ ਇਹਦੇ ਰੇਟ ਦੀ ਗੱਲ ਕਰੀਏ ਬਈ?
ਇਹ ਇੱਕ ਪੰਤਾਲੀ ਦੀ ਦੇ ਦਾਂਗੇ ਜੀ।
ਇਹ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਦੀ ਦਵਾਂਗੇ।
ਹਾਂਜੀ।
ਮੌਕੇ ਤੇ ਡਿਸਕਾਊਂਟ ਹੋ ਜੂ ਥੋੜਾ ਮੋਟਾ?
ਹਾਂਜੀ, ਹੋ ਜੂ ਜੀ, ਹੋਰ ਵੀ ਕਰਦਾ ਮਾਨਤਾ।
ਠੀਕ ਹੈ। ਤੇ ਲਓ ਮਿੱਤਰ ਪਿਆਰਿਓ, ਬਾਕੀ ਮੌਕੇ ਤੇ ਡਿਸਕਾਊਂਟ ਹੋ ਜੂ। ਤੇ ਜੇ ਕਿਸੇ ਭਰਾ ਨੇ ਦੋਨਾਂ ਟਰਾਲੀਆਂ ਦੇ ਵਿੱਚੋਂ ਜਿਹੜੀ ਵੀ ਟਰਾਲੀ ਲੈਣੀ ਹੈ ਤਾਂ ਨੰਬਰ ਬਾਈ ਦਾ ਚੱਲੀ ਜਾਂਦਾ ਉੱਪਰ।
ਨੰਬਰ ਬਾਹਠ ਅੱਠ ਸੌ ਅਠੱਤੀ ਸਤੱਤਰ ਅੱਠ ਸੌ ਬਵੰਜਾ ਜੀ।
ਹਾਂ, ਠੀਕ ਹੈ। ਲਓ ਮਿੱਤਰੋ, ਨੰਬਰ ਉੱਪਰ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਕੰਟੈਕਟ ਕਰ ਲਓ ਜੇ ਕਿਸੇ ਭਰਾ ਨੇ ਟਰਾਲੀ ਜਿਹੜੀ ਵੀ ਮਰਜ਼ੀ ਲੈਣੀ ਹੈ। ਇਹ ਹੈਗੀ ਆ ਦਸ ਆਪਣੇ ਇੰਚੀ ਗਾਡਰਾਂ ਦੇ ਵਿੱਚ ਤੇ ਉਹ ਹੈਗੀ ਆ ਅੱਠ ਇੰਚੀ ਗਾਡਰਾਂ ਦੇ ਵਿੱਚ।
ਉਹ ਅੱਠ ਇੰਚ।
ਕਰ ਲਓ ਸੱਜਣੋ ਸੰਪਰਕ।